ਸਿੰਦਰ ਕਰ ਮੇਰਾ ਨਾਮ ਹੈ ਤੇ ਇਹ ਮੇਰੇ ਪਤੀ ਨੇ ਗੁਰਦੇਵ ਸਿੰਘ ਇਹ ਗਏ ਸੀ ਮਜ਼ਦੂਰੀ ਕਰਨ ਵਾਸਤੇ ਮਹਾਰਾਸ਼ਟਰ ਉੱਥੇ ਗਰਮੀ ਬਹੁਤ ਸੀ ਤੇ ਇਹਨਾਂ ਦੀ ਦਿਮਾਗੀ ਹਾਲਤ ਸਾਰੇ ਖਰਾਬ ਸੀ ਬਿਲਕੁਲ ਬਿੰਦਲਾਸ਼ੀ ਸਾਡੇ ਘਰੇ ਆਈ ਸੀ ਤੇ ਮੈਂ ਇਥੇ ਸਾਰੇ ਪੈਣਾ ਪ੍ਰਾਵਾਂ ਕੋਲੋਂ ਲੈ ਲੈ ਕੇ ਲਾ ਕੇ ਤੇ ਹੁਣ ਬਿਲੇ ਬੈਠੇ ਕਿ ਸਾਡੇ ਕੋਲ ਕੁਝ ਨਹੀਂ ਰਹਿ ਗਿਆ ਤੇ ਸਾਡੀ ਸਰਕਾਰ ਹੈਲਪ ਕਰੇ ਜੀ ਕਿਉਂਕਿ ਇਹਨਾਂ ਦੀ ਬੀਮਾ ਲੱਗ ਜਾਏ ਤੇ ਸਾਡਾ ਕਮਾਉਣ ਵਾਲਾ ਕੋਈ ਨਹੀਂ ਰਹਿ ਗਿਆ ਕੰਮ ਕੀ ਕਰ ਸੀ ਕਿ ਉੱਥੇ ਮੰਗੀ ਵੜਨ ਵਾਸਤੇ ਮਜ਼ਦੂਰੀ ਕਰਨ ਗਿਆ ਸੀ ਤੇ ਕਰਜ਼ਾ ਬਹੁਤ ਸੀ ਜ਼ਮੀਨ 3.5 ਲੱਖ ਚ ਜ਼ਮੀਨ ਵੀ ਲੈਣੀ ਸੀ ਤੇ ਕਹਿੰਦਾ ਹੋਵੇ ਨਾ ਤਾਂ ਹੋਰ ਆਪਾਂ ਅੱਛੇਲ ਕਾਗਜ਼ਾ ਸਰਕਾਰ ਤੇ ਲਾਰੇ ਕਮਾਉਣ ਵਾਲੇ ਇੱਕ ਹੀ ਸੀ ਹੋਰ ਕੋਈ ਕਮਾਉਣ ਵਾਲਾ ਵੀ ਨਹੀਂ ਸੀ ਤੇ ਬਸ ਜਮਾ ਹੀ লাশ ਬਣ ਕੇ ਕਰੇ ਆ ਗਏ ਤੇ ਹੁਣ ਤਾਂ ਬੋਲ ਵੀ ਨਹੀਂ ਸਕਦਾ ਠੰਗ ਨਾਲ ਇਹ 2 ਮਹੀਨੇ ਹੋ ਗਏ ਹੁਣ ਆ ਤੀਜਾ ਮਹੀਨਾ ਚੜ ਚੁਕਾ ਛੁੱਟੀਆਂ ਦੇ ਟਾਈਮ ਕਹਿੰਦੇ ਇੱਥੇ ਵੀ ਕੰਮ ਨਹੀਂ ਹੈਗਾ ਆਪਣੇ ਇੱਥੇ ਫਾਇਲ ਕਾਂ ਵੀ ਜਿਹੜੇ ਲੱਗੇ ਹੋਏ ਨੇ ਉਹ ਤਾਂ ਹੈਗਾ ਕੰਮ ਜਿੰਨਾ ਮਿਹਨਤ ਮਜ਼ਦੂਰੀ ਕਰਨੀ ਉਹ ਕੰਮ ਇੱਥੋਂ ਜਾ ਕੇ ਨਹੀਂ ਹੁੰਦਾ ਦੂਰ ਵੀ ਕਾਫੀ ਹੈ ਤੇ ਫਿਰ ਇਹਨਾਂ ਨੇ ਕਿਹਾ ਵੀ ਚਲ ਮੈਂ ਮੂੰਗੀ ਦੇ ਸੀਜ਼ਨ ਤੇ ਜਾਵੜਨਾ ਤੇ ਫਿਰ ਆ ਕੇ ਵਾਪਸ ਤੇ ਚਲਾਪਾ ਕਰ ਜਾ ਲਾ ਲਾਂਗੇ ਕੋਈ ਮੜਾ ਮੋਤਾ ਤੇ ਕੋਈ ਕਰਦਾ ਸਰਕਲ ਚੱਲ ਜਾਏਗਾ ਪਰ ਉਹ ਗੱਲ ਹੀ ਨਹੀਂ ਬਣੀ ਕਰਜਾ ਕਿੰਨਾ ਕੋ ਕਰਜਾ 3.5 ਲੱਖ ਜ਼ਮੀਨ ਦਾ ਹੈ ਤੇ ਕੋਈ ਆਪਣੇ ਇਦਰ ਕਮਰੇ ਪਾਇਏ ਸੀ ਤੇ ਉਹਨਾਂ ਦਾ ਕਰਜ਼ਾ ਬਹੁਤ ਹੋ ਗਿਆ ਸੀ ਸਾਡੇ ਕੋਲ 4 ਵਿਚਾਰਕ ਨਾਲਾਂ ਸੀ ਚਾਰੇ ਗਏ ਨੇ ਪਿੰਨੇ ਤੇ ਵਿੱਚ ਬਿਮਾਰ ਹੋ ਗਏ ਸੀ ਨਾ ਪਹਿਲਾਂ ਇਹਨਾਂ ਦਾ ਬਾਥਰੂਮ ਟਾ ਕੇ ਹੋ ਗਿਆ ਸੀ ਜਦੋਂ ਕਮਰੇ ਬਣਾਉਣ ਲੱਗੇ ਤੇ ਬਾਥਰੂਮ ਟਾ ਕੇ ਹੋ ਗਿਆ ਤੇ ਫਿਰ ਉਹ ਤੋਂ ਬਾਅਦ ਅਸੀਂ ਦਾਖਲ ਰੱਖਿਆ 8 ਦਿਨ ਫਿਰ ਇਹਨਾਂ ਦੇ ਸੈੱਲ ਡਾਊਨ ਹੋ ਗਏ ਤੇ ਜਿਹੜਾ ਉਹ ਆਪਾਂ ਮਟੀਰੀਅਲ ਚਾਕੇ ਲਿਆਂਦਾ ਉਥੇ ਵੀ ਅਜੇ ਖੜੇ ਨੇ ਪੈਸੇ ਦੇਣ ਨਾਲ ਮਟੀਰੀਅਲ ਦਾ ਤਾਂ ਸਰ ਮੈਨੂੰ ਨਹੀਂ ਪਤਾ ਕਿਉਂਕਿ ਇਹਨੇ ਚੱਕ ਕੇ ਲਿਆਂਦਾ ਸੀ ਬਾਕੀ ਉਹ ਫੋਨ ਕਰਦੇ ਨੇ ਤਾਂ ਕਹਿੰਦੇ ਨਹੀਂ ਦੱਸਦੇ ਨਹੀਂ ਕਿ ਪੈਸੇ ਕਿੰਨੇ ਕਿਉਂਕਿ ਉਹਨਦੀ ਹਲਾਤ ਖਰਾਬ ਸੀ ਨਾ ਤੇ ਤਾਂ ਕਰਕੇ ਉਹ ਨਹੀਂ ਦੱਸਦੇ ਮੈਂ ਆਪਣੇ ਖੁੰਗਰੇ ਗਏ ਆਪਣੇ ਫਾਇਲ ਕ ਡੀਰੀਆ ਲਾੜਾ ਤੇ ਉਹਦੇ ਕੋਲ ਮਟੀਰੀਅਲ ਚੱਕਿਆ ਸਾਰਾ ਫੋਨ ਕਰਦੇ ਨੇ ਕਿ ਆਪਣੇ ਗਰਦੇਵ ਸਿੰਘ ਦੇ ਨਾਂ ਤੇ ਪੈਸੇ ਖੜੇ ਆ ਤੇ ਦੇ ਦਿਓ ਫਿਰ ਅਸੀਂ ਉਹਨੂੰ ਹਲਾਤ ਦੱਸਿਆ ਤਾਂ ਫਿਰ ਉਹਦੋਂ ਬਾਅਦ ਉਹਨਾਂ ਦਾ ਫੋਨ ਨਹੀਂ ਲਾਇਆ ਆ ਮਹੀਨਾ ਖੋ ਗਿਆ ਨਹੀਂ ਲਾਇਆ ਅੱਗੇ ਤਾਂ ਡੇਲੀ ਲਾ ਦੇ ਸੀ ਹੋ ਜਾਂਦਾ ਸ਼ਕੂਨ ਕਿਉਂਕਿ ਸਾਡੇ ਨਾਲ ਬੱਚੇ ਵੀ ਛੋਟੇ ਨੇ ਤੇ ਨਾ ਹੀ ਮੇਰੇ ਕੋਲ ਕਮਾਈ ਹੁੰਦੀ ਇਹ ਦੋਨੇ ਬੱਚੇ ਵੱਡੇ ਪ੍ਰੈਸ਼ਰ ਨਾਲ ਹੋਏ ਨੇ ਆ ਬੱਚਾ ਆਪਣਾ ਨਹੀਂ ਤੇ ਇਥੋਂ ਤੇ ਕੋਈ ਨਹੀਂ ਕੰਮ ਕਰ ਰਿਹਾ ਹੈ ਨਹੀਂ ਬੋਲ ਸਕਦੇ ਸਰ ਮੈਨੂੰ ਰੋਟੀ ਵੀ ਆਪ ਦੋ ਮਹੀਨੇ ਮੈਂ ਰੋਟੀ ਵੀ ਆਪ ਖਵਾਈ ਆਪਣੇ ਹੱਥ ਨਾਲ ਸਰਦੀ ਕੱਢ ਕੇ ਰੱਖਣੀ ਨਾ ਇੰਨੇ ਥੱਲੋਂ ਗਰਾਈ ਲਾ ਕੇ ਖਾ ਲੈਣੀ ਮੈਂਬਰੀ ਸਾਰਾ ਡਿਲੀਟ ਹੋਊਗੀ ਜ਼ਿਆਦਾ ਕੀ ਨਹੀਂ ਇਹ ਡਾਕਟਰ ਕੀ ਕਹਿ ਰਿਹਾ ਕਿਸੇ ਕੋਲ ਜਿੰਦਾ ਕੋਲ ਲਾ ਚੱਲ ਰਿਹਾ ਠੀਕ ਹੈ ਡਾਕਟਰ ਕਹਿੰਦਾ ਵੀ ਮਨ ਲੈ ਤੁਸੀਂ ਆਪ ਯਾਦ ਕਰਾਉਣ ਦੀ ਕੋਸ਼ਿਸ਼ ਕਰੋ ਕਿ ਬਿਲਕੁਲ ਬੱਚਾ ਭੰਡ ਚੁੱਕਾ ਹੈ ਜੋ ਤੁਸੀਂ ਸਮਝਾਓਗੇ ਉਹ ਹੀ ਉਹ ਯਾਦ ਰੱਖਣਗੇ ਤੇ ਯਾਦ ਜਿਵੇਂ ਹੁਣ ਆਪਾਂ ਗੱਲਾਂ ਯਾਦ ਕਰਾਈਆਂ ਇਹਨੇ ਸਵੇਰੇ ਤੱਕ ਫਿਰ ਭੁੱਲ ਜਾਣੀ ਨਹੀਂ ਰਹਿੰਦਾ ਯਾਦ ਡਾਕਟਰਾਂ ਨੇ ਕਿਹਾ ਵੀ ਇਹਨਾਂ ਦਾ ਮੈਮਰੀ ਡੀਲੀਡ ਹੋ ਚੁੱਕਾ ਹੈ ਵੀ ਤੁਸੀਂ ਆਪਣੇ ਆਪ ਕੋਸ਼ਿਸ਼ ਕਰੋ ਅਸੀਂ ਬਿਠਿੰਦੇ ਲਾਏ ਤੇ ਗਏ ਆ ਤਾਂ ਉਹਨਾਂ ਇਹ ਨਹੀਂ ਕਿਹਾ ਵੀ ਠੀਕ ਹੋ ਜਾਣਗੇ ਕੋਈ ਪਤਾ ਨਹੀਂ ਕਦੋਂ ਠੀਕ ਹੋਣਗੇ ਉਹਨਾਂ ਕਿ ਐ ਕਮਾ ਇਚ ਚਲਾਗੇ ਆਉਣ ਤੌਰ ਫੇਰ ਸਕਦੇ ਨੇ ਬਾਕੀ ਕੰਮ ਬਾਹ ਨਹੀਂ ਜ਼ਿਆਦਾ ਕਰਦੇ ਅਸੱਜਾ ਅੱਥ ਨਹੀਂ ਕੰਮ ਕਰਦਾ ਪਰ ਮੈਨੂੰ ਪਤਾ ਨਹੀਂ ਕਿ ਉਥੇ ਛੱਟ ਲੱਗੀ ਏ ਕਿ ਨਹੀਂ ਲੱਗੀ ਕਿਉਂਕਿ ਜਿਹੜਾ ਲੈ ਗਿਆ ਨੇ ਉਹਨੇ ਸਾਨੂੰ ਦੱਸਿਆ ਹੀ ਨਹੀਂ ਨਹੀਂ ਇਹਨੇ ਪੈਸਾ ਦਿੱਤਾ ਤੇ ਨਹੀਂ ਉਹਨੇ ਦੱਸਿਆ ਆਪਣੇ ਘਰੇ ਹੀ ਲੈ ਕੇ ਆਏ ਸੀ ਨਾ ਆਟੋ ਤੇ ਘਰੇ ਹੀ ਲੈ ਕੇ ਆਏ ਤੇ ਇਵੇਂ ਹੀ ਬਸ ਉਹ ਬਾਹ ਤੋਖੜ ਕੇ ਲੈ ਕੇ ਤੇ ਮੰਝੇ ਤੇ ਪਾਤਾ ਬਸ ਨਹੀਂ ਛੱਟ ਨਹੀਂ ਸੀ ਆ ਚੀਜ਼ ਸਾਰੀ ਸੁੱਜੀ ਹੋਈ ਸੀ ਤੇ ਪਿੱਛੋਂ ਨਹੀਂ ਕੁਝ ਵੀਗਾਸ ਆ ਸੁਧਿਆ ਆਇਆ ਸੀ ਮਾਲ ਲੈ ਉਹ ਤਾਂ ਬਸ ਕਹਿੰਦੇ ਸੀ ਪਤਾ ਹੀ ਨਹੀਂ ਲੱਗਿਆ ਕੀ ਹੋਇਆ ਪਤਾ ਨਹੀਂ ਟੈਨਸ਼ਨ ਲਈਏ ਘਾਰ ਦੀ ਲਈਏ ਕਿ ਉੱਥੋਂ ਦੀ ਟੈਨਸ਼ਨ ਲਈਏ ਕਿ ਕਮਾਈ ਕਰਨ ਆਏ ਤਾਂਗਾ ਪੈਸਾ ਨਹੀਂ ਬਣਿਆ ਬੋਲਣ ਦੀ ਹਾਲਤ ਉਹਦੋਂ ਵੀ ਨਹੀਂ ਸੀ ਦਿਲ ਖੋਲੀ ਨਹੀਂ ਸੀ ਇਹ ਤਾਂ ਬੋਲਣ ਦੀ ਹਾਲਤ ਸੀ ਜੀ ਆਪਣੇ ਏਰੀਆ ਦੇ ਵਿੱਚ ਬੰਨ ਰਹੇ ਤੇ ਵਾਲੀ ਤਾਂ ਨਹੀਂ ਸੀ ਉਹ ਲੈ ਕੇ ਗਏ ਸੀ ਅੱਗੇ ਕਦੇ ਨਹੀਂ ਕਿਤੇ ਵੀ ਗਿਆ ਵੀ ਜਾਂਦਾ ਸੀ ਟੁੜੀ ਵਾਲੀ ਮਸ਼ੀਨ ਤੇ ਜਾਂਦਾ ਸੀ ਕਣਕ ਦੀ ਸੀਜ਼ਨ ਤੇ ਤੇ 2 ਸਾਲ ਹੋ ਗਏ ਉਹਨ ਤਾਂ ਉਹ ਵੀ ਨਹੀਂ ਇੰਦੇ ਕੋਲ ਆ ਪੀ ਥੋੜੀ ਤੇਰੀ ਨਹੀਂ ਗਿਆ ਇਥੇ ਲੋਕਲ ਹੀ ਲਾਏ ਨੇ ਜਿਹੜੇ 10 ਦਿਨ ਲੱਗੇ ਬਸ ਜਿੰਨਾ ਕੋ ਖਰਚਾ ਆ ਪੀ ਕਿਹਾ ਤੇ ਕਿੰਨਾ ਕੋ ਹੋਰ ਖਰਚਾ ਲੱਗੇ ਕਹਿ ਰਹੇ ਹੋਣਗੇ ਮੰਦਰਾਂ ਨੂੰ ਲਗਭਗ 50000 ਤੱਕ ਤਾਂ ਖਰਚਾ ਹੋ ਚੁੱਕਾ ਹੈ ਤੇ ਹਾਲੇ ਤੱਕ ਤਾਂ ਵੀ ਮੰਨ ਲੈ ਲੋਕਲ ਉਨ ਲਈ ਜੰਨੇ ਉਥੇ ਪਹੁੰਚ ਨਹੀਂ ਹੈਗੀ ਨਾ ਉਹਨਾਂ ਨੂੰ ਪੈਸਿਆਂ ਦੀ ਡਾਕਟਰ ਤਾਂ ਕਹਿੰਦੇ ਆ ਪੀ ਪਹਿਲਾਂ ਤਾਂ ਕਹਿੰਦੇ ਸੀ ਪਿੰਨ ਦਾ ਤੁਸੀਂ ਆ ਆਪਰੇਸ਼ਨ ਕਰਾਓ ਤੇ ਫਿਰ ਉੱਥੇ ਬਠਿੰਡਾ ਲਾਗੇ ਤੇ ਉਹ ਡਾਕਟਰ ਨਹੀਂ ਹੈਗੇ ਸੀ ਛੁੱਟੀ ਤੇ ਸੀ ਤੇ ਉਹਨਾਂ ਕਹਿ ਦਿੱਤਾ ਵੀ ਤੁਸੀਂ ਆ ਜਾ ਜਾਓ ਸੋਮਵਾਰ ਸੋਮਰ ਪਾਣੀ ਆ ਗਿਆ ਫਿਰ ਅਸੀਂ ਗਏ ਨਹੀਂ ਇਲਾਜ ਵਾਸਤੇ ਚੱਲਦਾ ਕਿ ਕਿੱਥਾ ਬਠਿੰਡੇ ਚੱਲ ਰਹੇ ਜੋ ਸਰਕਾਰੀ ਚ ਸਰਕਾਰੀ ਚ ਉਹ ਦੋ ਵਰੀ ਲਿਆਂਦੀ ਉਹ ਤੋਂ ਬਾਅਦ ਨਹੀਂ ਗਿਆ ਗਿਆ ਦੋ ਵਰੀ ਗਿਆ ਬਸ ਤੇ ਬਠਿੰਡਾ ਤੋਂ ਜਾਂਦੇ ਨਹੀਂ ਲਾਗੇ ਹੁਣ ਬਠਿੰਡੇ ਤੋਂ ਵੀ ਨਹੀਂ ਚੱਲ ਰਿਹਾ ਡਾਕਟਰਾਂ ਨੇ ਕਿਹਾ ਸੀ ਰ ਸਰਕਾਰ ਤਾਂ ਪਰ ਅਗਾ ਪੈਸੇ ਨਾਲ ਸਰ ਗਿਆ ਜਾਣਾ ਪੈਸਾ ਕੋਈ ਨਹੀਂ ਲਿਆ ਹਾਂ ਨਹੀਂ ਲੈ ਗਏ ਕੱਲੀ ਮੈਂ ਸੀ ਤੇ ਨਹੀਂ ਲਿਜਾ ਸਕੀ। ਬਾਕੀ ਹੜ੍ਹ ਕਰਕੇ ਹੀ ਕਾਫੀ ਟੋਡੇ ਅਖੰਡੇ ਪੈ ਗਏ ਕਾਫੀ ਨੁਕਸਾਨ ਹੋ ਗਿਆ। ਹਾਂਜੀ ਸਰ ਸਾਰੇ ਸ਼ੈੱਡ ਵੀ ਟੁੱਟ ਗਿਆ। ਕਮਰੇ ਵੀ ਟਹਿ ਗਏ। ਤੇ ਬਸ ਇਹ ਸਰਕਾਰ ਅੱਗੇ ਮੰਗੇ ਤੇ ਸਾਡੀ ਪੇਲਸ਼ਣ ਲੱਗ ਜਾਵੇ। ਤੇ ਰੋਟੀ ਕਮਾਉਣ ਵਾਲਾ ਕੋਈ ਨਹੀਂ ਰਹਿ ਗਿਆ। ਨਾ ਹੀ ਕੋਈ ਸਾਧਨ ਨੇ ਤੇ ਨਾ ਹੀ। ਜਾ ਇਲਾਜ ਕਰਵਾਇਆ ਕੇ ਇਹਨਾਂ ਦਾ। ਹਾਂਜੀ। ਜਾ ਇਲਾਜ ਕਰਾ ਦੇਣ ਤੇ ਜਾ ਫਿਰ। ਸਾਡੀ ਪੇਲਸ਼ਣ ਲੱਗ ਜਾਵੇ। ਉਈ ਵੀ ਵੀਰ ਮਦਦ ਕਰਨਾ ਚਾਹੁੰਦਾ ਇਹਨਾਂ ਤੇ ਇਹਨਾਂ ਦਾ ਨੰਬਰ ਹੈਗਾ ਇਹ ਗੁਰਦੇਵ ਸਿੰਘ ਨਾ ਹੈ ਤੇ ਨੰਬਰ ਹੈਗਾ ਇਹ 75269 10492